ਦੇਖੋ ਜੀ, ਉਹਨਾਂ ਨੇ ਤਾਂ ਕੁਝ ਨਾ ਕੁਝ ਕਹਿਣਾ ਹੀ ਹੁੰਦਾ ਹੈ।
ਮਤਲਬ ਕੀ ਕਹਿਣਾ?
Sukhbir Badal ਉਹਨੂੰ ਪੁੱਛੋ, ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਸੀ, ਉਹ ਦਿੱਲੀ ਤੋਂ ਲਿਆ ਕੇ ਨਹੀਂ ਲਾਇਆ ਸੀ ਇਹਨਾਂ ਨੇ ਵਾਈਸ ਚਾਂਸਲਰ?
ਨਹੀਂ, aam aadmi party ਹਮੇਸ਼ਾ ਗੱਲ ਕਰਦੀ ਹੈ ਕਿ ਪੰਜਾਬੀ।
ਦੇਖੋ, ਨਹੀਂ, ਸਾਡਾ ਪੰਜਾਬੀਅਤ ਹੀ ਸਾਡੀ ਸਭ ਤੋਂ ਵੱਡੀ ਜਿਹੜੇ ਸਾਡਾ ਮਿਸ਼ਨ ਹੈ ਜੀ। ਕੱਲ ਵੀ 450 ਨੌਕਰੀਆਂ ਦੇ ਕੇ ਆਏ, ਤਾਂ ਨੌਕਰੀਆਂ 'ਚ ਵੀ ਕਹਿੰਦੇ ਹਰਿਆਣੇ ਨੂੰ ਦਿੱਤੀਆਂ, ਫਲਾਣੇ ਨੂੰ ਦਿੱਤੀਆਂ। ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ। ਔਰ ਅਸੀਂ ਪੰਜਾਬੀ ਵਾਸਤੇ ਟੈਸਟ ਵੀ 50 ਨੰਬਰਾਂ ਦਾ ਕੀਤਾ ਹੋਇਆ, ਲਿਖਤੀ ਪਾਸ ਹੋਣਾ ਚਾਹੀਦਾ, ਲਿਖਤੀ, ਠੀਕ ਹੈ ਨਾ? ਸੋ ਸਕੂਲਾਂ ਨੂੰ ਵੀ ਅਪਡੇਟ ਕਰ ਰਹੇ ਹਾਂ, ਪੰਜਾਬੀ ਦੇ ਟੀਚਰ ਵੀ ਆ ਰਹੇ ਨੇ। ਪਹਿਲਾਂ ਤਾਂ ਐਮਏ ਪੰਜਾਬੀ ਕਰਨ ਵਾਸਤੇ ਕੋਈ ਪੰਜਾਬੀ ਯੂਨੀਵਰਸਿਟੀ 'ਚ ਕਲਾਸ 'ਚ ਐਡਮਿਸ਼ਨ ਨਹੀਂ ਲੈਂਦਾ ਸੀ ਐਮਏ ਪੰਜਾਬੀ ਕਰਨ ਵਾਸਤੇ। ਕੋਈ ਨਹੀਂ ਮੈਨੂੰ ਜਵਾਬ ਦੇਣਾ। ਸੋ ਇਸ ਕਰਕੇ ਇਹਨਾਂ ਨੇ ਤਾਂ ਕੁਝ ਕਹਿਣਾ ਹੀ ਕਹਿਣਾ। ਇਹ ਤਾਂ ਹੈਲੀਕਾਪਟਰ ਕਹਿੰਦੇ ਨੇ, ਹੈਲੀਕਾਪਟਰ 'ਚ ਸਰਕਾਰ ਦਾ ਜੀ ਉਹ ਨਹੀਂ, ਉਹ ਆਪ ਪ੍ਰਾਈਵੇਟਾਂ 'ਚ ਜਾਂਦੇ ਆ।
ਨਹੀਂ, ਕੁਐਸਚਨ ਉਹ ਤਾਂ ਰੇਜ਼ ਕਰਦੇ ਆ ਨਾ ਕਿਉਂਕਿ aam aadmi party ਪੰਜਾਬੀਅਤ ਦੀ ਗੱਲਾਂ ਕਰਦੀ ਹੈ ਕਿ
ਤੇ ਕਰਦੇ ਆ ਜੀ, ਅੱਜ ਵੀ ਪੰਜਾਬੀ ਹੈ ਤਾਂ ਮੈਂ ਪੰਜਾਬੀ 'ਚ ਹੀ ਬੋਲ ਰਿਹਾ ਹਾਂ।
ਨਹੀਂ, ਤੇ ਫਿਰ ਉਹ ਕਹਿ ਰਹੇ ਆ ਨਾ ਕਿ ਹਰ ਜਗ੍ਹਾ ਪੰਜਾਬੀ।
ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਸਪੈਸ਼ਲਿਸਟ ਸਾਨੂੰ ਕਿਤੋਂ ਨਾ ਕਿਤੋਂ ਹੋਰ ਵੀ ਲਿਆਉਣੇ ਪੈਂਦੇ ਆ। ਸਪੈਸ਼ਲਿਸਟ ਨੇ ਸਾਡੇ ਪੰਜਾਬ ਦੇ ਬੰਦੇ ਬਹੁਤ ਸਾਰੇ ਹੋਰ ਸਟੇਟਾਂ 'ਚ ਵੀ ਲੱਗੇ ਹੋਏ ਨੇ। ਸੋ ਇਸ ਤਰ੍ਹਾਂ ਥੋੜੀ ਆਪਾਂ ਕੈਨੇਡਾ ਅਮਰੀਕਾ 'ਚ ਸਾਡੇ ਐਮਪੀ ਬਣ ਗਏ ਤੇ ਕੈਨੇਡਾ ਅਮਰੀਕਾ 'ਚ ਸਾਡੇ ਮੰਤਰੀ ਬਣ ਗਏ ਚਾਰ, ਤੇ ਫਿਰ ਉਹ ਆਪਾਂ ਉੱਥੇ ਵੀ ਲਾਗੂ ਕਰਦੀ ਹੈ। ਉਹ ਤਾਂ ਕਹਿੰਦੇ, ਹਾਲਾਂਕਿ ਇਹ ਤਾਂ ਆਪਣੇ ਦੇਸ਼ ਤੋਂ ਨੇ, ਉਹ ਆਪ ਆਪਾਂ ਤਾਂ ਇੱਕ ਹੋਰ ਮੁਲਕ ਚੋਂ ਜਾ ਕੇ ਉੱਥੇ ਤਰੱਕੀਆਂ ਕੀਤੀਆਂ ਨੇ। ਵਧੀਆ ਗੱਲ ਹੈ ਕਿ ਸਾਡੇ ਬੰਦੇ ਜਿਹੜੇ ਨੇ ਉਹ ਮੇਅਰ ਵੀ ਨੇ, ਪੂਰੀ ਦੁਨੀਆ 'ਚ ਸਾਡੇ ਵੱਡੇ ਵੱਡੇ ਅਹੁਦਿਆਂ ਤੇ ਪੰਜਾਬੀ ਬੈਠੇ ਨੇ। ਜੇ ਉਹ ਵੀ ਐਂ ਡਿਸਕ੍ਰਿਮੀਨੇਸ਼ਨ ਕਰਨ ਲੱਗ ਜਾਣ ਵੀ ਨਹੀਂ ਇਹਨਾਂ ਨੂੰ ਨਹੀਂ ਦੇਣਾ ਜਾਂ ਇਹਨਾਂ ਨੂੰ ਕੋਈ ਰੇਸਿਜ਼ਮ ਕਰਨਾ, ਉਹ ਇਦਾਂ ਨਹੀਂ ਚੱਲਦਾ
ਮਤਲਬ ਪੰਜਾਬ 'ਚ ਕੈਪੇਬਲ ਚੇਅਰਮੈਨ ਆਪਾਂ ਨੂੰ ਨਹੀਂ ਮਿਲਿਆ।
ਹੈ ਜੀ।
ਪੰਜਾਬ 'ਚ ਕੈਪੇਬਲ ਚੇਅਰਮੈਨ ਆਪਾਂ ਨੂੰ ਨਹੀਂ ਮਿਲਿਆ।
ਕਹਿੰਦੇ ਪੰਜਾਬ ਚੋਂ ਨਹੀਂ ਮਿਲਿਆ ਚੇਅਰਮੈਨ ਕਹਿੰਦੇ।
ਬਥੇਰੇ ਹੈਗੇ ਨੇ ਜੀ, ਲਾਏ ਨੇ, ਜਿਹੜੇ ਲਾਏ ਨੇ ਉਹ ਵੀ ਗਿਣ ਲਿਓ।